ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਭੈਣ ਫੋਨ ਕਰਦੇ ਪਏ ਨੇ, ਮੈਂ ਸਹੀ ਆ, ਓਕੇ ਰਿਪੋਰਟ ਆ, ਕੋਈ ਇਦਾਂ ਦੀ ਦਿੱਕਤ ਨਹੀਂ। ਨਾਲੇ ਚਵਲਾਂ ਤੋਂ ਆਪਾਂ ਡਰਦੇ ਨਹੀਂ। ਦੂਜੀ ਗੱਲ ਇਹ ਆ, ਆਪਾਂ ਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਠੀਕ ਹੈ। ਰਾਤ ਦੇ ਆਪਣੇ ਨਾਲ ਵਧੀਆ ਕੋਆਪਰੇਟ ਕਰਦੇ ਪਏ ਨੇ, ਨਾਲੇ ਅੱਗੇ ਵੀ ਕਰਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਨੂੰ ਡਿਊਟੀ ਆਪਣੀ ਪਤਾ ਉਹਨਾਂ ਨੇ ਕੀ ਕਰਨਾ। ਸੋ ਇਹ ਬਖਲਾਇਆ ਹੋਇਆ ਹਨਾ, ਪਾਗਲ ਹੋਇਆ ਹੋਇਆ, ਪਾਗਲ ਵਾਂਗੂ ਫਿਰਦਾ ਰਹਿੰਦਾ। ਸੋ ਇਹਦੇ ਵਾਲੀ ਉਹ ਗੱਡੀ ਸੀਗੀ ਉਹ ਸਕਾਰਪੀਓ, ਤੇ ਮੈਂ ਆਪਣਾ ਘਰੇ ਜਾ ਰਿਹਾ ਸੀਗਾ ਇਕੱਲਾ ਆਫਿਸ ਤੋਂ, ਅੱਠ ਵਜੇ ਦੀ ਗੱਲ ਹੈ। ਓਕੇ ਆ, ਸਾਰਾ ਕੁਝ ਸੇਫ ਆ, ਬਸ ਜਿਹੜੀ ਇਹਦੇ ਤੇ ਬਣਦੀ ਆ ਕਾਰਵਾਈ ਉਹ ਪ੍ਰਸ਼ਾਸਨ ਕਰਨ ਲੱਗਿਆ ਹੋਇਆ। ਠੀਕ ਆ, ਮੈਂ ਓਕੇ ਆ, ਧੰਨਵਾਦ ਐਨ ਓਕੇ ਰਿਪੋਰਟ ਆ। ਜਿਹੜੇ ਭਰਾ ਫੋਨ ਮੈਸੇਜ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਭੈਣ ਫੋਨ ਕਰਦੇ ਪਏ ਨੇ, ਮੈਂ ਸਹੀ ਆ, ਓਕੇ ਰਿਪੋਰਟ ਆ, ਕੋਈ ਇਦਾਂ ਦੀ ਦਿੱਕਤ ਨਹੀਂ। ਨਾਲੇ ਚਵਲਾਂ ਤੋਂ ਆਪਾਂ ਡਰਦੇ ਨਹੀਂ। ਦੂਜੀ ਗੱਲ ਇਹ ਆ, ਆਪਾਂ ਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਠੀਕ ਹੈ। ਰਾਤ ਦੇ ਆਪਣੇ ਨਾਲ ਵਧੀਆ ਕੋਆਪਰੇਟ ਕਰਦੇ ਪਏ ਨੇ, ਨਾਲੇ ਅੱਗੇ ਵੀ ਕਰਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਨੂੰ ਡਿਊਟੀ ਆਪਣੀ ਪਤਾ ਉਹਨਾਂ ਨੇ ਕੀ ਕਰਨਾ। ਸੋ ਇਹ ਬਖਲਾਇਆ ਹੋਇਆ ਹਨਾ, ਪਾਗਲ ਹੋਇਆ ਹੋਇਆ, ਪਾਗਲ ਵਾਂਗੂ ਫਿਰਦਾ ਰਹਿੰਦਾ। ਸੋ ਇਹਦੇ ਵਾਲੀ ਉਹ ਗੱਡੀ ਸੀਗੀ ਉਹ ਸਕਾਰਪੀਓ, ਤੇ ਮੈਂ ਆਪਣਾ ਘਰੇ ਜਾ ਰਿਹਾ ਸੀਗਾ ਇਕੱਲਾ ਆਫਿਸ ਤੋਂ, ਅੱਠ ਵਜੇ ਦੀ ਗੱਲ ਹੈ। ਓਕੇ ਆ, ਸਾਰਾ ਕੁਝ ਸੇਫ ਆ, ਬਸ ਜਿਹੜੀ ਇਹਦੇ ਤੇ ਬਣਦੀ ਆ ਕਾਰਵਾਈ ਉਹ ਪ੍ਰਸ਼ਾਸਨ ਕਰਨ ਲੱਗਿਆ ਹੋਇਆ। ਠੀਕ ਆ, ਮੈਂ ਓਕੇ ਆ, ਧੰਨਵਾਦ ਐਨ ਓਕੇ ਰਿਪੋਰਟ ਆ। ਜਿਹੜੇ ਭਰਾ ਫੋਨ ਮੈਸੇਜ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਭਰਾ ਭੈਣ ਫੋਨ ਕਰਦੇ ਪਏ ਨੇ, ਮੈਂ ਸਹੀ ਆ, ਓਕੇ ਰਿਪੋਰਟ ਆ, ਕੋਈ ਇਦਾਂ ਦੀ ਦਿੱਕਤ ਨਹੀਂ। ਨਾਲੇ ਚਵਲਾਂ ਤੋਂ ਆਪਾਂ ਡਰਦੇ ਨਹੀਂ। ਦੂਜੀ ਗੱਲ ਇਹ ਆ, ਆਪਾਂ ਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਠੀਕ ਹੈ। ਰਾਤ ਦੇ ਆਪਣੇ ਨਾਲ ਵਧੀਆ ਕੋਆਪਰੇਟ ਕਰਦੇ ਪਏ ਨੇ, ਨਾਲੇ ਅੱਗੇ ਵੀ ਕਰਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਨੂੰ ਡਿਊਟੀ ਆਪਣੀ ਪਤਾ ਉਹਨਾਂ ਨੇ ਕੀ ਕਰਨਾ। ਸੋ ਇਹ ਬਖਲਾਇਆ ਹੋਇਆ ਹਨਾ, ਪਾਗਲ ਹੋਇਆ ਹੋਇਆ, ਪਾਗਲ ਵਾਂਗੂ ਫਿਰਦਾ ਰਹਿੰਦਾ। ਸੋ ਇਹਦੇ ਵਾਲੀ ਉਹ ਗੱਡੀ ਸੀਗੀ ਉਹ ਸਕਾਰਪੀਓ, ਤੇ ਮੈਂ ਆਪਣਾ ਘਰੇ ਜਾ ਰਿਹਾ ਸੀਗਾ ਇਕੱਲਾ ਆਫਿਸ ਤੋਂ, ਅੱਠ ਵਜੇ ਦੀ ਗੱਲ ਹੈ। ਓਕੇ ਆ, ਸਾਰਾ ਕੁਝ ਸੇਫ ਆ, ਬਸ ਜਿਹੜੀ ਇਹਦੇ ਤੇ ਬਣਦੀ ਆ ਕਾਰਵਾਈ ਉਹ ਪ੍ਰਸ਼ਾਸਨ ਕਰਨ ਲੱਗਿਆ ਹੋਇਆ। ਠੀਕ ਆ, ਮੈਂ ਓਕੇ ਆ, ਧੰਨਵਾਦ ਐਨ ਓਕੇ ਰਿਪੋਰਟ ਆ। ਜਿਹੜੇ ਭਰਾ ਫੋਨ ਮੈਸੇਜ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਭਰਾ ਭੈਣ ਫੋਨ ਕਰਦੇ ਪਏ ਨੇ, ਮੈਂ ਸਹੀ ਆ, ਓਕੇ ਰਿਪੋਰਟ ਆ, ਕੋਈ ਇਦਾਂ ਦੀ ਦਿੱਕਤ ਨਹੀਂ। ਨਾਲੇ ਚਵਲਾਂ ਤੋਂ ਆਪਾਂ ਡਰਦੇ ਨਹੀਂ। ਦੂਜੀ ਗੱਲ ਇਹ ਆ, ਆਪਾਂ ਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਠੀਕ ਹੈ। ਰਾਤ ਦੀ ਆਪਣੇ ਨਾਲ ਵਧੀਆ ਕੋਆਪਰੇਟ ਕਰਦੇ ਪਏ ਨੇ, ਨਾਲੇ ਅੱਗੇ ਵੀ ਕਰਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਨੂੰ ਡਿਊਟੀ ਆਪਣੀ ਪਤਾ ਉਹਨਾਂ ਨੇ ਕੀ ਕਰਨਾ। ਸੋ ਇਹ ਬਖਲਾਇਆ ਹੋਇਆ ਹਨਾ, ਪਾਗਲ ਹੋਇਆ ਹੋਇਆ, ਪਾਗਲ ਵਾਂਗੂ ਫਿਰਦਾ ਰਹਿੰਦਾ। ਸੋ ਇਹਦੇ ਵਾਲੀ ਗੱਡੀ ਸੀਗੀ ਉਹ ਸਕਾਰਪੀਓ, ਤੇ ਮੈਂ ਆਪਣਾ ਘਰੇ ਜਾ ਰਿਹਾ ਸੀਗਾ ਇਕੱਲਾ ਆਫਿਸ ਤੋਂ, ਅੱਠ ਵਜੇ ਦੀ ਗੱਲ ਆ। ਓਕੇ ਆ ਸਾਰਾ ਕੁਝ, ਸੇਫ ਆ, ਬਸ ਜਿਹੜੀ ਇਹਦੇ ਤੇ ਬਣਦੀ ਆ ਕਾਰਵਾਈ ਉਹ ਪ੍ਰਸ਼ਾਸਨ ਕਰਨ ਲੱਗਿਆ ਹੋਇਆ। ਠੀਕ ਆ, ਮੈਂ ਓਕੇ ਆ, ਧੰਨਵਾਦ ਐਨ ਓਕੇ ਰਿਪੋਰਟ ਆ। ਜਿਹੜੇ ਭਰਾ ਫੋਨ ਮੈਸੇਜ ਕਰਦੇ ਪਏ ਨੇ।